ਪੰਜਾਬ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਤੜਕਸਾਰ ਇੱਕ ਘਰ ਦੇ ਵਿੱਚ ਸਲੰਡਰ ਫਟ ਗਿਆ ਹੈ। ਦਰਅਸਲ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੂਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ ਹੈ ਅਤੇ ਰਸੋਈ ਦੀ ਛੱਤ ਤੱਕ ਉੱਡ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਘਰ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ ਅਤੇ ਇੱਕ ਵਿਅਕਤੀ ਝੁਲਸ ਚੁੱਕਿਆ ਹੈ। ਉਸ ਨੂੰ ਅੱਗ ਲੱਗ ਗਈ ਅਤੇ ਉਹ ਝੁਲਸ ਗਿਆ, ਜਿਸ ਦਾ ਇਲਾਜ ਚੱਲ ਰਿਹਾ ਤੇ ਉਸ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਖਬਰ ਸ਼੍ਰੀ ਮੁਕਤਸਰ ਸਾਹਿਬ ਦੇ ਅਬੋਹਰ ਰੋਡ ਤੋਂ ਸਾਹਮਣੇ ਆਈ ਹੈ, ਜਿੱਥੇ ਗਲੀ ਨੰਬਰ ਬਾਰਾਂ ਦੇ ਵਿੱਚ ਤੜਕਸਾਰ ਜਦੋਂ ਘਰ ਦਾ ਹੀ ਇੱਕ ਪਰਿਵਾਰਕ ਮੈਂਬਰ ਰਸੋਈ ਘਰ ਦੇ ਵਿੱਚ ਦਾਖਲ ਹੋਇਆ, ਉਸ ਦੇ ਵੱਲੋਂ ਚਾय ਬਣਾਈ ਜਾਣੀ ਸੀ, ਪਰ ਅਚਾਨਕ ਸਿਲੰਡਰ ਦੇ ਵਿੱਚ ਵੱਡਾ ਬਲਾਸਟ ਹੁੰਦਾ ਹੈ ਤੇ ਇਹ ਧਮਾਕਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਦੂਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ। ਲੋਕ ਇਕੱਠੇ ਹੋ ਗਏ ਅਤੇ ਪਤਾ ਲੱਗਿਆ ਕਿ ਸਿਲੰਡਰ ਫਟ ਗਿਆ ਹੈ, ਜਿਸ ਤੋਂ ਬਾਅਦ ਸ਼ਖਸ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਗਿਆ। ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ, ਬੁਰੀ ਤਰੀਕੇ ਦੇ ਨਾਲ ਉਹ ਝੁਲਸ ਚੁੱਕਿਆ ਹੈ। ਮੁਕਤਸਰ ਸਾਹਿਬ ਦੇ ਅਬੋਹਰ ਰੋਡ ਤੇ ਇਹ ਵੱਡੀ ਘਟਨਾ ਵਾਪਰੀ ਹੈ, ਜਿੱਥੇ ਤੜਕਸਾਰ ਸਿਲੰਡਰ ਫਟ ਗਿਆ, ਬਲਾਸਟ ਹੋਇਆ ਹੈ, ਰਸੋਈ ਘਰ ਦੀ ਛੱਤ ਵੀ ਉੱਡ ਗਈ ਹੈ। ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਰਸੋਈ ਘਰ ਦੀ ਛੱਤ ਜਿਹੜੀ ਹੈ ਉਹ ਉੱਡ ਚੁੱਕੀ ਹੈ ਤੇ ਘਰ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ ਤੇ ਸ਼ੀਸ਼ੇ ਟੁੱਟ ਚੁੱਕੇ ਨੇ। ਕੀ ਕੁਝ ਬਿਆਨ ਸਾਹਮਣੇ ਆਏ ਨੇ ਪਰਿਵਾਰਕ ਮੈਂਬਰਾਂ ਦੇ, ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਸੁਬਾਹ ਪ੍ਰਦੀਪ ਸਿੰਘ ਜੀ ਸੁਬਾਹ ਚਾਰ ਵਜੇ ਉੱਠੇ ਸੀ ਅਤੇ ਇਹਨਾਂ ਨੇ ਜਦੋਂ ਗੈਸ ਜਗਾਇਆ ਅਤੇ ਗੈਸ ਨੂੰ ਇੱਕੋ ਦਮ ਅੱਗ ਲੱਗ ਗਈ ਅਤੇ ਗੈਸ ਫਟ ਕੇ ਛੱਤ ਪਾੜ ਕੇ ਪਤਾ ਨਹੀਂ ਕਿੱਥੇ ਜਾ ਡਿੱਗਿਆ ਅਤੇ ਮਤਲਬ ਅੱਠ ਲੱਖ ਰੁਪਏ ਦਾ ਪੂਰਾ ਨੁਕਸਾਨ ਰਸੋਈ ਦਾ ਹੋਇਆ। ਰਸੋਈ ਦੇ ਨਵੀਂ ਕਿਚਨ ਬਣਾਈ ਸੀ, ਤਿਆਰ ਕੀਤੀ ਸੀ ਹੁਣੇ, ਅਤੇ ਇਹਨਾਂ ਦੇ ਕੱਚ ਵਗੈਰਾ ਸਰੀਰ 'ਤੇ ਵੱਜਿਆ ਅਤੇ ਸਰੀਰ ਨੂੰ ਸਾਰੇ ਨੂੰ ਸੇਕ ਸੇਕਾ ਵੀ ਪਿਆ।
ਹੂੰ ਹੂੰ ਹੂੰ। ਸੱਟਾਂ ਸੁੱਟਾਂ ਕਿੰਨੇ ਕੁ ਦੇ ਲੱਗੀਆਂ?
ਸੱਟਾਂ ਤਾਂ ਨਹੀਂ ਲੱਗੀਆਂ ਜੀ ਇੰਨੀਆਂ, ਪਰ ਕੱਚ ਸਾਰੇ ਸਰੀਰ ਦੇ ਵਿੱਚ ਵੱਜ ਗਿਆ।
ਕਿੰਨੇ ਜਾਣੇ?
ਇੱਕ ਘਰ ਦਾ ਇੱਕ ਮੈਂਬਰ ਹੀ ਸੀ ਜੀ।
ਅੱਛਾ, ਇੱਕ ਹੀ ਮੌਜੂਦ ਸੀਗਾ ਜੀ।
ਹਾਂਜੀ।
ਠੀਕ ਹੈ, ਤੇ ਹੋਰ ਅ, ਸਾਰਾ ਕਮਰਾ ਸਾਰਾ ਨੁਕਸਾਨ ਹੋਇਆ?
ਹਾਂਜੀ, ਕਮਰੇ ਦੇ ਵਿੱਚ ਕਮਰੇ ਦੀਆਂ ਜੋੜੀਆਂ ਨੁਕਸਾਨੀਆਂ ਗਈਆਂ, ਕਿਚਨ ਦੀਆਂ ਜੋੜੀਆਂ ਵਗੈਰਾ ਅਤੇ ਫਰਿੱਜ, ਮਾਈਕਰੋ ਓਵਨ, ਮਾਈਕਰੋ ਅਤੇ ਆਹ ਜੂਸਰ ਵਗੈਰਾ, ਕਰੋਕਰੀ ਦਾ ਸਾਰਾ ਸਮਾਨ।
ਤੇ ਲੀਕਿੰਗ ਲੂਕਿੰਗ ਸੀਗੀ ਜੀ?
ਨਹੀਂ ਜੀ, ਇਹ ਨਹੀਂ ਪਤਾ ਚੱਲਿਆ ਜੀ ਸਾਨੂੰ ਹਜੇ ਤੱਕ।
ਠੀਕ ਹੈ।
ਸਾਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਿਆ ਵੀ ਇਹ ਧਮਾਕਾ ਕਿਵੇਂ ਹੋਇਆ। ਗੈਸ ਲੀਕ ਹੋਣ ਦੇ ਨਾਲ ਹੀ।
ਉਹ ਲੀਕਿੰਗ ਦੇ ਨਾਲ ਅੱਗ ਪੈ ਗਈ।
ਹਾਂਜੀ, ਅੱਗ ਪੈ ਗਈ ਮਤਲਬ ਰਸੋਈ ਨੂੰ ਸਾਰੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.